ਜ਼ਿੰਦਾਬਾਦ, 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 ਜ਼ਿੰਦਾਬਾਦ।
ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਤੁਹਾਡਾ ਆਪਣਾ ਜ਼ਿੰਦਾਬਾਦ ਵਾਲਾ ਮੇਜਰ ਚੱਕ ਸਾਬੂ। ਪਹਿਲਾਂ ਤਾਂ ਜਿੰਨੇ ਵੀ ਤੁਸੀਂ ਅੱਜ ਮੈਨੂੰ Jindabad Tv ਦੇ ਉੱਤੇ ਲਾਈਵ ਦੇਖਦੇ ਆ, ਮੇਰੇ ਵੱਲੋਂ ਤੁਹਾਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਠੀਕ ਠਾਕ ਹੋ? ਮੈਂ ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਹੋਵੋਗੇ ਤੇ ਬੁਲੰਦ ਹੋਵੋਗੇ ਤੇ ਜ਼ਿੰਦਾਬਾਦ ਹੋਵੋਗੇ। ਤੇ ਅੱਜ ਜ਼ਿੰਦਾਬਾਦ ਦੇ ਵਿਹੜੇ ਦੇ ਵਿੱਚ ਅੱਜ ਖਾਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਭਈ ਦੱਸਣਾ ਵੀ ਚਾਹੁੰਦਾ ਹਾਂ, ਕਿਉਂ ਕਹਿਣਾ ਤਾਂ ਤੁਹਾਨੂੰ ਰਲ ਮਿਲ ਕੇ ਆਪਾਂ ਅੱਗੇ ਵਧਣਾ। ਲਾਈਵ ਸਟੇਜਾਂ ਦੀ ਆਵਾਜ਼ ਦੇ ਦੋ, ਇਹ ਕਹ ਲਓ ਵੀ ਮਹਾਰਥੀ ਕਹਿ ਸਕਦਾ ਮੈਂ, Raja Sidhu ਜੀ ਤੇ Preet Lalli ਜੀ ਜ਼ਿੰਦਾਬਾਦ ਦੇ ਸਟੂਡੀਓ ਚ ਆਏ ਆ। ਆ ਜਾਓ, ਆਪਾਂ ਪਹਿਲਾਂ ਰਲ ਕੇ ਉਹਨਾਂ ਦਾ welcome ਕਰੀਏ, ਉਹਨਾਂ ਨਾਲ ਕਰਾਂਗੇ ਕੁਝ ਹਲਕੀਆਂ ਫੁਲਕੀਆਂ ਵਧੀਆ ਗੱਲਾਂ ਬਾਤਾਂ। ਤੇ ਅੱਜ ਤੁਸੀਂ ਸਾਡੇ ਨਾਲ ਜੁੜੇ ਰਹਿਣਾ ਤੇ ਇੱਕ ਗੱਲ ਦਾ ਮੈਂ ਵਾਅਦਾ ਵੀ ਤੁਹਾਡੇ ਨਾਲ ਕਰਦਾ ਤੇ ਅੱਜ ਦੀ ਇੰਟਰਵਿਊ ਨੇ ਇੱਕ ਇਤਿਹਾਸ ਰਚਣਾ। ਆ ਜਾਓ, ਪਹਿਲਾਂ ਉਹਨਾਂ ਦਾ welcome ਕਰਦੇ ਹਾਂ। ਪਹਿਲਾਂ welcome ਕਰਾਂਗੇ ਰਾਜਾ ਜੀ ਦਾ। ਰਾਜਾ ਜੀ, ਜ਼ਿੰਦਾਬਾਦ ਤੇ ਤੁਸੀਂ ਆਏ, ਜ਼ਿੰਦਾਬਾਦ ਤੇ
ਸਤਿ ਸ਼੍ਰੀ ਅਕਾਲ ਜੀ ਮੇਜਰ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਆਪਾਂ ਨੂੰ ਸਰੋਤੇ ਵੇਖ ਰਹੇ ਆ Jindabad TV ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਤਾਂ ਖਾਸ ਕਰਕੇ ਮੇਜਰ ਜੀ, ਕਿਉਂਕਿ ਤੁਸੀਂ Raja Sidhu ਔਰ Preet Lalli ਜੀ ਨੂੰ ਸਾਡੇ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕਰਾ ਰਹੇ ਹੋ ਜੀ।
ਮੈਂ ਤੁਹਾਡਾ thank you ਕਰਦਾ ਹਾਂ ਰਾਜਾ ਜੀ, ਤੁਸੀਂ ਸਾਡੀ ਸੋਹਣੇ ਵਤਨ ਚ ਆਏ ਆ।
ਹਾਂਜੀ, ਹਾਂਜੀ।
ਤੇ welcome, ਨਾਲ Preet Lalli ਜੀ ਬੈਠੇ ਆ।
ਹਾਂਜੀ, ਹਾਂਜੀ।
ਉਹਨਾਂ ਨਾਲ ਵਿੱਚ ਪ੍ਰੀਤ ਦੇ ਨਾਲ ਗੱਲਾਂ ਬਾਤਾਂ ਆਪਾਂ ਕਰਨੀਆਂ। ਪ੍ਰੀਤ ਜੀ, ਤੁਹਾਡਾ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਸਵਾਗਤ।
Thank you so much ਭਾਜੀ, ਤੁਹਾਡਾ ਔਰ ਸਾਰੇ Jindabad TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਧੰਨਵਾਦ।
ਹੋਰ ਸੁਣਾਓ, ਠੀਕ ਠਾਕ ਹੋ ਦੋਵੇਂ?
ਬਹੁਤ।
ਤੇ ਮੈਂ ਆਸ ਕਰ ਰਿਹਾ ਵੀ ਤੁਸੀਂ ਬੁਲੰਦ ਹੋਵੋਗੇ ਤੇ ਵਾਹਿਗੁਰੂ, ਮੈਨੂੰ ਪਤਾ, ਖਾਸ ਕਰਕੇ ਰਾਜਾ ਜੀ, ਤੁਸੀਂ ਸੋਹਣੇ ਵਤਨ ਸਾਡੇ ਚ ਆਏ ਹੋਏ ਆ ਤੇ ਲਾਲੀ ਜੀ, ਆਪ ਜੀ ਵੀ ਸਟੇਜਾਂ ਲਾਈਵ ਚੱਲ ਰਹੀਆਂ।
ਹਾਂਜੀ।
ਰਾਜਾ ਜੀ, ਆਪ ਵੀ ਬਿਜ਼ੀ ਬਿਜ਼ੀ ਤੁਹਾਡਾ ਚੱਲ ਰਿਹਾ ਆ।
ਹਾਂਜੀ, ਹਾਂਜੀ।
ਤੇ ਇੰਨੇ ਬਿਜ਼ੀ ਸਕੇਜੂਲ 'ਚ ਆਪ ਜੀ ਨੇ ਹਾਂ ਦਾ ਨਾਅਰਾ ਮਾਰਿਆ ਤੇ ਖਾਸ ਕਰਕੇ ਜੇ ਮੈਂ ਅੱਜ ਸ਼ੁਰੂਆਤ ਕਰਾਂ, ਤੁਸੀਂ ਆਪਣੇ ਨਾਲ ਇੱਕ ਉਹ ਤੀਜੀ ਸਾਥਣ ਵੀ ਲੈ ਕੇ ਆ ਗਏ ਆ, ਤੂੰਬੀ ਸਾਡੀ, ਇੱਕ ਉਹ ਤੂੰਬੀ ਆ ਜੇ ਜੱਟ ਜੰਮਣ ਤੋਂ ਲੈ ਕੇ ਅੱਜ ਤੱਕ ਜੇ ਗੱਲਬਾਤ ਦੇਖੀਏ ਤਾਂ ਮੈਂ ਜੇ ਆਪਣੀ ਗੱਲ ਕਰਾਂ ਤੇ ਇੱਕ ਵਾਰੀ ਮੈਂ ਸਾਡੇ ਵਾਰਸ ਭਾਜੀ ਹੋਣਾਂ ਨੇ ਤੂੰਬੀ ਵਜਾਈ, ਉਦੋਂ ਮੈਂ ਲਾਈਵ, ਤੇ ਦੂਜੀ ਅੱਜ ਮੈਂ ਤੁਹਾਡੇ ਨਾਲ ਦੇਖ ਰਿਹਾ ਹਾਂ ਤੇ ਮੈਂ ਤੁਹਾਡਾ welcome ਕਰਨਾ ਦੋਵਾਂ ਦਾ ਤੇ ਆਪਾਂ ਹਲਕੀ ਫੁਲਕੀ ਜਿਹੀ ਗੱਲ ਕਰਨੀ ਆ। ਕਿਉਂ ਮੈਂ ਕਹਿੰਦਾ, ਮੈਂ ਜਿੱਦਾਂ ਕਹਿੰਦਾ ਵੀ ਹੁੰਦਾ ਜ਼ਿੰਦਾਬਾਦ ਦੇ ਜਿੰਨੇ ਤੁਸੀਂ ਵਿਊਅਰ ਦੇਖਦੇ ਆ, ਮੈਂ ਕਹਿੰਦਾ ਵੀ ਤੁਸੀਂ ਵੀ ਸਵਾਦ ਲਓ ਤੇ ਅਸੀਂ ਵੀ ਲਈਏ। ਅੱਜ ਆਪਾਂ ਸਟਾਰਟਿੰਗ ਕਰਨੀ ਆ ਤੇ ਖਾਸ ਕਰਕੇ ਜੇ ਮੈਂ ਥੋੜ੍ਹਾ ਜਿਹਾ ਬਰੀਫ ਦੇ ਵਿੱਚ ਗੱਲਬਾਤ ਕਰ ਲਈਏ, ਜੇ ਆਪਾਂ ਸ਼ੁਰੂਆਤ ਕਰੀਏ ਤੁਹਾਡੇ ਫੋਹੜ ਦਾ ਫੁੰਕਾਰਾ, ਜਿਹੜਾ ਉਹ ਗਾਣਾ, ਉਹ ਤੁਸੀਂ ਉਸ ਸਮੇਂ ਦੇ ਵਿੱਚ ਗਰਦ ਠਾ ਲਈ ਆਪਣੇ ਫੋਹੜ ਦੇ ਫੁੰਕਾਰੇ ਨਾਲ, ਤੇ ਅੱਜ ਵੀ ਰਾਜਾ ਭਾਜੀ ਉਹ ਉੜੀ ਹੋਈ ਆ। ਤੇ ਮੈਂ ਕਹੂੰਗਾ ਫੋਹੜ ਦੇ ਫੁੰਕਾਰੇ ਤੋਂ ਥੋੜ੍ਹੀ ਸ਼ੁਰੂਆਤ ਕਰੀਏ। ਸ਼ੁਰੂਆਤ ਕਰਨੀ ਥੋੜ੍ਹੀ ਜਿਹੀ, ਕਹਿੰਦੇ ਹੁੰਦੇ ਆ, ਵਧੀਆ ਹੋ ਜਾਵੇ ਤੇ ਗੱਲ ਵਧੀਆ ਬਣ ਜਾਂਦੀ ਆ।
ਹੋ ਬੜੀਆਂ ਸੀ ਉਹਦੇ ਪਿੱਛੇ ਗੁੱਡੀਆਂ ਕਸਾਈਆਂ, ਕਰਕੇ ਇਸ਼ਾਰੇ ਉਹਨੂੰ ਗੱਲਾਂ ਸਮਝਾਈਆਂ। ਪੈ ਗਿਆ ਅਖੀਰ ਸਾਡੇ ਗੇੜਿਆਂ ਦਾ ਮੁੱਲ, ਉੜਦੀ ਕਬੂਤਰੀ ਬਿਠਾ ਲਈ ਜੱਟ ਨੇ। ਪਹਿਲਾਂ ਜਿਹੜੀ ਨਖਰੇ ਜਿਹੇ ਕਰਦੀ ਹੁੰਦੀ ਸੀ, ਹੋੜ ਦੇ ਫੁਕਾਰੇ ਉੱਤੇ ਲਾ ਲਈ ਜੱਟ ਨੇ। ਤੇ ਇਹਦੇ ਨਾਲ ਹੀ ਤੁਹਾਨੂੰ ਸੁਣਾ ਲਿਆ ਜੀ ਅਸੀਂ ਇੱਕ ਟਾਇਰਾਂ ਦੀਆਂ ਗੁੱਡੀਆਂ, ਇਹਦੇ ਤੋਂ ਪਹਿਲਾਂ ਸਾਡਾ ਹਿੱਟ ਹੋਇਆ ਸੀ ਗਾਣਾ। ਤੇ ਲਾਲੀ ਜੀ ਨਾਲ।
ਬਿਲਕੁਲ, ਮੈਂ ਤਾਂ
ਭੱਜੀ ਆਵਾਂ ਬਾਹਰ ਨੂੰ ਮੈਂ ਸਬਜ਼ੀ ਬਣਾਉਂਦੀ, ਜਦ ਸੋਹਣਿਆ ਤੂੰ ਹਾਰਨ ਵਜਾਉਂਦਾ। ਭੱਜੀ ਆਵਾਂ ਬਾਹਰ ਨੂੰ ਮੈਂ ਸਬਜ਼ੀ ਬਣਾਉਂਦੀ, ਜਦ ਸੋਹਣਿਆ ਤੂੰ ਹਾਰਨ ਵਜਾਉਂਦਾ। ਕੋਠੇ ਉੱਤੇ ਚੜ੍ਹ ਚੜ੍ਹ ਲਵਾਂ ਵੇੜਕਾਂ ਵੇ, ਜਦ ਵਾਹਣ ਤੂੰ ਨਿਆਈਂ ਵਾਲਾ, ਜਦ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ ਵੇ, ਜਦ ਵਾਹਣ ਤੂੰ ਨਿਆਈਂ ਵਾਲਾ ਵਾਹੁੰਦਾ।
ਹੋ ਵਲ ਪਾ ਕੇ ਆਵਾਂ ਤੁਹਾਡੇ ਬਾਰ ਮੂਹਰ ਦੀ ਨੀ, ਹੋਰ ਸਾਰੀਆਂ ਮੈਂ ਗਲੀਆਂ ਭੁਲਾਤੀਆਂ। ਮਾਰ ਮਾਰ ਗਲੀ ਵਿੱਚ ਗੇੜੇ ਨਾ ਕਰੋ ਨੀ, ਮੈਂ ਵੀ ਟਾਇਰਾਂ ਦੀਆਂ ਗੁੱਡੀਆਂ, ਟਾਇਰਾਂ ਦੀਆਂ ਗੁੱਡੀਆਂ ਕਸਾਤੀਆਂ।
ਕਿਆ ਬਾਤ ਹੈ ਬਾਈ ਜੀ, ਕਿਆ ਬਾਤ ਹੈ। ਮੈਂ ਆਸ ਕਰ ਰਿਹਾ ਅੱਜ ਜਿੰਨੇ ਵੀ ਆਪਾਂ ਨੂੰ ਲਾਈਵ ਦੇਖ ਰਹੇ ਨਾ, ਉਹ ਪੂਰਾ ਸਵਾਦ ਲੈਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਆ। ਤੇ ਮੈਂ ਕਹੂੰਗਾ ਵੀ ਨਾਲ ਨਾਲ ਆਪਾਂ ਹੌਲੀ ਹੌਲੀ ਪ੍ਰੋਗਰਾਮ ਨੂੰ ਆਪਾਂ ਅੱਗੇ ਵੀ, ਰਾਜੇ ਬਾਈ, ਥੋੜ੍ਹਾ ਤੁਹਾਡੇ ਨਾਲ, ਕਿਉਂ ਨਾਲ ਨਾਲ ਕਹਿੰਦੇ ਵੀ ਥੋੜ੍ਹਾ ਜਿਹਾ ਆਪਾਂ ਸ਼ੁਰੂਆਤ ਕਰੀਏ ਵੀ ਥੋੜ੍ਹੇ ਜਿਹੇ ਬੈਕ ਨੂੰ ਜੇ ਆਪਾਂ ਪੰਜਾਬ ਦੀ ਗੱਲ ਵੀ ਕਰ ਲਈਏ। ਤੁਹਾਨੂੰ ਚੇਤਾ ਆ ਵੀ ਜਦੋਂ ਤੁਸੀਂ ਆਏ ਸੀ, ਆਪਾਂ ਜ਼ਿੰਦਾਬਾਦ ਰੇਡੀਓ ਤੇ ਤੁਹਾਡੀ ਮੈਂ ਠੋਕ ਕੇ ਇੰਟਰਵਿਊ ਕੀਤੀ, ਉਹ 1 ਘੰਟਾ ਲੱਗਾ ਤੇ ਖਾਸ ਕਰਕੇ ਬੱਲੇ ਬੱਲੇ ਹੋ ਗਈ। ਔਰ ਖਾਸ ਕਰਕੇ ਜ਼ਿੰਦਾਬਾਦ ਦੇ ਵਿਊ ਵੀ ਮੈਨੂੰ ਕਾਲਾਂ ਕਰਦੇ ਸੀ, ਕਹਿੰਦੇ ਬਾਈ ਜੀ, ਥੋੜ੍ਹਾ ਜਿਹਾ ਬਾਈ ਜੀ ਨਾਲ ਟੀਵੀ ਤੇ ਵੀ ਇੱਕ ਪ੍ਰੋਗਰਾਮ ਕਰੀਏ। ਮੈਂ ਕਿਹਾ ਗੱਲ ਈ ਕੋਈ ਨਹੀਂ, ਆਪਾਂ ਤਾਂ ਤੁਹਾਡੇ ਨਾਲ ਆ। ਥੋੜ੍ਹਾ ਜਿਹਾ ਸੋਹਣਾ ਵਤਨ ਪੰਜਾਬ, ਥੋੜ੍ਹਾ ਸ਼ੁਰੂਆਤ ਉੱਥੋਂ ਕਰੀਏ। ਸੋਹਣੇ ਵਤਨ ਪੰਜਾਬ ਤੋਂ ਆਪ ਜੀ ਦਾ ਕਿਹੜਾ ਪਿੰਡ?
ਮੇਰਾ ਪਿੰਡ ਫੁੱਲੋ ਮਿੱਠੀ ਹੈ ਜੀ, ਬਠਿੰਡੇ ਜ਼ਿਲ੍ਹੇ 'ਚ।
ਤੇ ਜ਼ਿਲ੍ਹਾ ਦਾ ਤੁਸੀਂ ਆਲਰੇਡੀ ਦੱਸ ਈ ਦਿੱਤਾ। ਤੇ ਫੇਰ ਕਹਿੰਦੇ ਹੁੰਦੇ ਆ ਪ੍ਰੀਤ ਜੀ, ਰਾਜਾ ਜੀ, ਜਿੱਦਾਂ ਆਪਾਂ ਪੰਜਾਬੀ ਲੋਕ ਆ, ਆਪਣੇ ਨਾ ਜਿੱਦਾਂ ਇੱਕ ਗਾਉਣ ਦਾ ਕੀੜਾ ਆ ਕੀੜਾ ਆ, ਤੇ ਉਹ ਮੇਰੇ ਵਿੱਚ ਵੀ ਆ। ਜਿੱਦਾਂ ਹੁਣ ਤੁਸੀਂ, ਜਦੋਂ ਤੁਹਾਨੂੰ ਰਾਜਾ ਜੀ ਕਦੋਂ ਕੁ ਪਤਾ ਲੱਗਾ ਵੀ ਜਿਹੜਾ ਕੀੜਾ ਜਦੋਂ ਵੜਿਆ, ਫਿਰ ਜਦੋਂ ਸਿੱਧੂ ਸਿੱਧੂ, Raja Sidhu ਸਿੱਧੂ ਹੋ ਗਈ, ਤਾਂ ਮੈਂ ਕਹਿੰਦਾ ਥੋੜ੍ਹਾ ਜਿਹਾ ਉਹ ਸਮੇਂ 'ਚ ਲੈ ਕੇ ਜਾਈਏ ਜ਼ਿੰਦਾਬਾਦ ਵੀ।
ਮੈਂ ਤਾਂ ਵੈਸੇ ਚੌਥੀ ਪੰਜਵੀਂ 'ਚ ਹੀ ਗਾਉਣਾ ਸ਼ੁਰੂ ਕਰਤਾ ਸੀ।
ਠੀਕ ਹੈ ਜੀ।
ਮੈਂ ਤਾਂ ਮਿੱਟੀ ਦਾ ਰੇੜੀਆ ਬਣਾ ਕੇ ਨਾ, ਤੇ ਜਿਹੜੇ ਕੋਠਿਆਂ ਦੇ ਸਪੀਕਰ ਲੱਗਦੇ ਸੀ।
ਅੱਛਾ ਜੀ।
ਉਹ ਬਸ ਉਹਦੇ 'ਚ ਧਾਗਾ ਪਾ ਕੇ ਤੇ ਥੱਲਿਓਂ ਗਾਈ ਜਾਣਾ।
ਕਿਆ ਬਾਤ ਹੈ।
ਜੀ, ਠੀਕ ਹੈ, ਉਹ ਨਿੱਕੇ ਸਾਡੇ ਖੇਡ ਹੀ ਇੱਥੋਂ ਸ਼ੁਰੂ ਹੋਈ ਸੀ।
ਠੀਕ ਹੈ।
ਫਿਰ ਮੈਂ 1984 ਦੇ ਵਿੱਚ 14 ਸਾਲ 'ਚ ਮੈਂ ਲਿਖਣਾ ਵੀ ਸ਼ੁਰੂ ਕਰਤਾ ਸੀ।
ਹਾਂ, ਕਿਆ ਬਾਤ ਹੈ।
14-15 ਸਾਲ 'ਚ ਫਿਰ ਬਸ ਚੱਲੀ ਗਿਆ ਸਕੂਲ ਤੋਂ।
ਨਹੀਂ, ਨਹੀਂ।
ਮੈਂ 95 'ਚ ਮੇਰੀ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਨਾਲ ਸਾਂਝੀ ਕੈਸਟ ਆਈ ਸੀ, ਦੋ ਗੀਤ ਮੇਰੇ ਸੀ, ਦੋ ਪਰਮਿੰਦਰ ਸੰਧੂ ਜੀ ਦੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਆਪਾਂ ਲਗਾਤਾਰ।
ਬਿਲਕੁਲ, ਬਿਲਕੁਲ। ਤੇ ਨਾਲ ਨਾਲ ਮੈਂ ਕਹੂੰਗਾ ਵੀ ਰਾਜਾ ਜੀ, ਪ੍ਰੀਤ ਜੀ ਵੀ ਬੈਠੇ ਆ, ਇਹਨਾਂ ਤੋਂ ਵੀ, ਪ੍ਰੀਤ ਜੀ, ਥੋੜ੍ਹਾ ਜਿਹਾ ਤੁਸੀਂ ਵੀ ਥੋੜ੍ਹਾ ਜਿਹਾ ਆਪਣੇ ਥੋੜ੍ਹਾ ਸਫ਼ਰ ਬਾਰੇ ਮਾੜੀ ਜਿਹੀ ਚਾਨਣਾ ਜ਼ਿੰਦਾਬਾਦ ਦੇ ਵਿਊ ਨੂੰ ਪਾਇਓ ਵੀ ਤੁਹਾਡਾ ਕਦੋਂ ਕੋਈ ਸਫ਼ਰ ਸ਼ੁਰੂ ਹੋਇਆ ਤੇ ਖਾਸ ਕਰਕੇ ਥੋੜ੍ਹਾ ਜਿਹਾ ਉਹਦੇ ਬਾਰੇ ਮਾੜਾ ਚਾਨਣਾ ਪਾਇਓ ਜ਼ਿੰਦਾਬਾਦ।
ਹਾਂਜੀ, ਬਿਲਕੁਲ ਜੀ, ਮੇਰਾ ਵੀ ਸਫ਼ਰ ਬਹੁਤ ਲੰਬਾ ਹੋ ਗਿਆ ਹੁਣ ਤਾਂ, 20-22 ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ।
<laughs>
ਤੇ 2002 ਦੇ ਵਿੱਚ ਮੈਂ ਸ਼ੁਰੂਆਤ ਕੀਤੀ ਸੀ। 2003 ਦੇ ਵਿੱਚ, ਸੌਰੀ, 4 ਦੇ ਵਿੱਚ ਮੇਰੀ ਪਹਿਲੀ ਕੈਸਟ ਆ ਗਈ ਸੀ।
ਕਿਆ ਬਾਤਾਂ! ਇਹਦਾ ਮਤਲਬ ਹੈ, ਦੇਖੋ ਰਾਜਾ ਜੀ, ਪ੍ਰੀਤ ਜੀ, ਤੁਸੀਂ ਬੈਠੇ ਆ ਤੇ ਖਾਸ ਕਰਕੇ ਆਪਾਂ ਸਮਕਾਲੀ ਲੱਗ ਰਹੇ ਆ ਸਾਰੇ। ਰਾਜਾ ਜੀ, ਤੁਸੀਂ ਆਪਾਂ, ਕਿਉਂ ਬੀਬੀਆਂ ਨੂੰ ਪੁੱਛਣਾ ਆਪਣਾ ਫਰਜ਼ ਨਹੀਂ ਹੈਗਾ, ਆਪਾਂ ਸਮਕਾਲੀ ਆ, ਇਹ ਅੱਜ ਦੇ ਆ। ਤੇ ਆਪਾਂ ਥੋੜ੍ਹੇ ਥੋੜ੍ਹੇ ਪਿਛਲੇ ਸਮੇਂ 'ਚ ਜਾਈਏ ਤੇ ਰਾਜਾ ਜੀ, ਦੇਖੋ, ਤੁਸੀਂ ਸਮਾਂ ਦੇਖਿਆ ਕੈਸਟਾਂ ਦਾ, ਤੁਸੀਂ ਸਮਾਂ ਦੇਖਿਆ ਸੀਡੀਆਂ ਦਾ, ਸਮਾਂ ਆ ਗਿਆ ਹੁਣ ਤੁਸੀਂ ਆਲਰੇਡੀ ਸਿਰੇ ਲਾਤੀ ਆ।
ਚਿੱਪ ਦਾ।
ਤੇ ਖਾਸ ਕਰਕੇ ਜੇ ਥੋੜ੍ਹੇ ਇਹਨੂੰ ਆਪਾਂ ਥੋੜ੍ਹਾ ਛਾਣਬੀਣ ਕਰੀਏ ਤੇ ਤੁਹਾਨੂੰ ਲੱਗ ਰਿਹਾ ਵੀ ਉਹ ਸਮਾਂ ਤੇ ਆਹ ਸਮਾਂ ਗਾਇਕੀਆਂ ਲਈ, ਖਾਸ ਕਰਕੇ ਜਿਹੜਾ ਤੁਹਾਡਾ ਸਾਡਾ ਇਹ ਆਪਾਂ ਫੀਲਡ ਵਿੱਚ ਤੁਰੇ ਫਿਰਦੇ ਆ, ਤੁਹਾਨੂੰ ਕਿੱਦਾਂ ਦਾ ਫੀਲਿੰਗ ਲੱਗ ਰਹੀ ਹੈ? ਜੇ ਆਪਾਂ ਥੋੜ੍ਹੇ ਇਹਦੇ ਬਾਰੇ ਵੀ ਗੱਲ, ਮੈਂ ਕਹਿੰਦਾ ਤੁਹਾਤੋਂ ਵਿਊ ਮੈਂ ਲੈਣੇ ਚਾਹੁੰਦਾ।
ਦੇਖੋ, ਜਿਹੜਾ ਤਵਿਆਂ ਦਾ ਯੁੱਗ ਸੀ, ਉਹ ਤਾਂ ਪਹਿਲਾਂ ਹਰੇਕ ਛੇਤੀ ਛੇਤੀ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਸੀ ਆਮ ਪਿੰਡ ਵਾਲੇ ਨੂੰ ਵੀ ਕਿੱਥੇ ਰਿਕਾਰਡਿੰਗ ਹੁੰਦੀ ਹੈ।
ਹਾਂਜੀ।
ਹੌਲੀ ਹੌਲੀ ਜਾ ਕੇ ਕਿਤੇ ਨੇੜੇ ਲੱਗਦਾ ਸੀ ਬੰਦਾ, ਹੈਂ।
ਬਿਲਕੁਲ, ਹਾਂਜੀ।
ਫਿਰ ਮਾਰਕੀਟ ਦੇ ਵਿੱਚ ਔਖਾ ਸੀ ਆਉਣਾ। ਫਿਰ ਥੋੜ੍ਹਾ ਜਿਹਾ ਕੈਸਟਾਂ ਕਰਕੇ ਹੋ ਗਿਆ, ਸੌਖਾ ਹੋ ਗਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਸੌਖਾ ਹੋ ਗਿਆ। ਤੇ ਹੁਣ ਮਤਲਬ ਹੁਣ ਇਹ ਸੌਖਾ ਹੈ ਵੀ ਜਿਹੜੇ ਬੰਦਾ, ਪ੍ਰਮਾਤਮਾ ਨੇ ਕਦੋਂ ਤੁਹਾਡਾ ਕੀ ਹਿੱਟ ਹੋ ਜਾਣਾ ਕੋਈ ਪਤਾ ਨਹੀਂ।
ਬਿਲਕੁਲ ਜੀ ਬਿਲਕੁਲ, ਖਾਸ ਕਰਕੇ ਸੋਸ਼ਲ ਮੀਡੀਆ ਬੜਾ ਮਸ਼ਹੂਰ ਹੋਇਆ ਪਿਆ।
ਪਰ ਜਿਹੜੀ ਮਿਹਨਤ ਹੈ ਉਹ ਥੋੜ੍ਹੀ ਜੇ ਜਿਹੜਾ ਤੁਸੀਂ 5-4 ਸਾਲ, 10 ਸਾਲ ਧੱਕੇ ਖਾ ਰਹੇ ਹੋ, ਉਹ ਤੁਹਾਨੂੰ ਫਿਰ ਗਾਂਹ ਕੰਮ ਦਿੰਦੇ ਆ, ਤੁਹਾਡਾ ਸਫ਼ਰ ਲੰਮਾ ਕਰ ਦਿੰਦੇ ਆ।
ਉਹ ਜ਼ਰੂਰ।
ਰਾਜਾ ਭਾਜੀ, ਤੁਸੀਂ ਤਾਂ ਬੈਠੇ ਆ ਤੇ ਖਾਸ ਕਰਕੇ ਮੈਨੂੰ ਹੁਣ ਸੋਸ਼ਲ ਮੀਡੀਆ ਦੇ ਨਾਲ ਨਾਲ ਮੈਸੇਜ ਆ ਰਿਹਾ ਆ ਕਿ ਹੁਣ ਲਾਈਵ ਆਪਣਾ ਪ੍ਰੋਗਰਾਮ ਚੱਲ ਰਿਹਾ ਤੇ ਖਾਸ ਕਰਕੇ ਮੇਰੇ ਬਹੁਤ ਹੀ ਸਤਿਕਾਰਯੋਗ ਬਾਈ ਹੁਣਾਂ ਦਾ ਮੈਸੇਜ ਆਇਆ ਤੇ ਸਾਡੀ ਇੱਕ ਭੈਣ ਜੀ ਦਾ ਮੈਸੇਜ ਆਇਆ, ਉਹਨਾਂ ਨੇ ਕਿਹਾ ਵੀ ਜੇ Preet Lalli ਉੱਥੇ ਬੈਠੇ ਆ ਤੇ ਇੱਕ ਪ੍ਰੀਤ ਜੀ ਤੁਹਾਡੇ ਗਾਣੇ ਦੀ ਮੇਰੇ ਤੋਂ ਲਾਈਵ ਫਰਮਾਇਸ਼ ਆ ਚੁੱਕੀ ਆ। ਬਿਲਕੁਲ। ਤੁਹਾਡੀ ਜਿਹੜੀ ਲੰਮੀ ਗੁੱਤ ਜਿਹੜੀ ਡੰਗ ਮਾਰਦੀ ਫਿਰਦੀ ਆ, ਤੇ ਮੈਂ ਕਹੂੰਗਾ ਉਹਦੇ ਜਰਾ ਦੋ ਬੋਲ ਜ਼ਿੰਦਾਬਾਦ।
ਹਾਂਜੀ, ਪਹਿਲੀ ਗੱਲ ਤਾਂ ਮੈਂ ਸਾਰੇ ਸਰੋਤਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਲੰਮੀ ਗੁੱਤ ਗਾਣੇ ਨੂੰ ਬਹੁਤ ਪਿਆਰ ਦਿੱਤਾ, ਜਿਹਦੀ ਬਦੌਲਤ ਅੱਜ ਮੈਂ ਵਧੀਆ ਰੋਟੀ ਖਾ ਰਹੀ ਹਾਂ। ਸੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਮੈਂ ਦੋ ਬੋਲ ਸੁਣਾਉਂਗੀ। ਕਿਹੜੀ ਕਿਹੜੀ ਪੱਟੂ ਦੀ ਮੈਂ ਸਿਫਤ ਸੁਣਾਵਾਂ, ਗੁਰੂ ਘਰੇ ਲੈਣੀ ਆ ਮੈਂ ਜਿਹਦੇ ਨਾਲ ਲਾਵਾਂ। ਕਿਹੜੀ ਕਿਹੜੀ ਪੱਟੂ ਦੀ ਮੈਂ ਸਿਫਤ ਸੁਣਾਵਾਂ, ਗੁਰੂ ਘਰੇ ਲੈਣੀ ਆ ਮੈਂ ਜਿਹਦੇ ਨਾਲ ਲਾਵਾਂ। ਜਿਹਨੂੰ ਵੇਖ ਕੇ, ਜਿਹਨੂੰ ਵੇਖ ਕੇ ਵਿਰੋਧੀਆਂ ਦਾ ਸਾਹ ਰੁਕਦਾ। ਹੋ ਗਈ ਮੈਂ ਦੀਵਾਨੀ ਉਹਦੀ ਕੁੰਡੀ ਮੁੱਛ ਦੀ, ਹੋਇਆ ਉਹ ਵੀ ਫੈਨ ਮੇਰੀ ਲੰਮੀ ਗੁੱਤ ਦਾ। ਹੋ ਗਈ ਮੈਂ ਦੀਵਾਨੀ ਉਹਦੀ ਕੁੰਡੀ ਮੁੱਛ ਦੀ, ਹੋਇਆ ਉਹ ਵੀ ਫੈਨ ਮੇਰੀ ਲੰਮੀ ਗੁੱਤ ਦਾ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਤੇ ਖਾਸ ਕਰਕੇ ਮੈਂ ਪ੍ਰੀਤ ਜੀ ਤੁਹਾਡੇ ਲਈ ਉਸ ਗੁਰੂ ਮਾਂ ਦੇ ਚਰਨਾਂ ਵਿੱਚ, ਖਾਸ ਕਰਕੇ ਤੁਹਾਡੇ ਗਲੇ ਦੇ ਵਿੱਚ ਸਰਸਵਤੀ ਮਾਤਾ ਦਾ ਵਾਸਾ ਆ।
Thank you.
ਰਾਜਾ ਜੀ, ਖਾਸ ਕਰਕੇ ਇਹ ਜਿਹੜੀਆਂ ਆਵਾਜ਼ਾਂ ਕਿਸੇ ਸਮੇਂ ਬੀਬਾ ਜਮਗੋਣ ਕੌਰ ਜੀ ਜਾਂ ਕੇ ਦੇਵ ਜੀ, ਹਾਂਜੀ, ਰਣਜੀਤ ਕੌਰ ਜੀ, ਤੇ ਗੱਲ ਕਰਨੀ ਆ ਰਾਜਾ ਜੀ ਤੁਹਾਡੇ ਨਾਲ ਵੀ, ਕਿਉਂ ਕਿਉਂ ਜੇ ਮੈਂ ਨਾ ਮੁਹੰਮਦ ਸਦੀਕ ਦੀ ਗੱਲ ਨਾ ਕਰਾਂ, ਕਿਉਂ ਸਾਰਿਆਂ ਨੇ ਆਪਾਂ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਕਿਤੇ ਵੀ ਬੈਠੇ ਹੋਈਏ, ਹੈਂ, ਆਪਾਂ ਸੁਣਿਆ।
ਹਾਂ ਜੀ, ਉਹਨਾਂ ਨੂੰ ਸੁਣ ਕੇ।
ਤੇ ਮੈਂ ਕਹੂੰਗਾ ਤੁਹਾਡੀ ਜਦੋਂ ਮੈਂ ਗਾਇਕੀ ਤੋਂ, ਤੁਹਾਤੋਂ ਮੈਂ ਜਦੋਂ ਤੁਹਾਡੇ ਗਾਣੇ ਹੁਣ ਆਪਾਂ ਤੁਹਾਡੇ ਨਾਲ ਅਰੇਂਜ ਕਰ ਰਹੇ ਆਂ ਤੇ ਮੈਂ ਤੁਹਾਡਾ ਜਦੋਂ ਪਿੰਡੋਂ ਨਿਕਲਿਆ ਤੇ ਕਿਉਂ ਮੈਂ ਤੁਹਾਡਾ ਗਾਣਾ ਗਾਇਆ ਤੇ ਮੈਨੂੰ ਨਾ ਕੁਛ ਝਲਕ ਤੁਹਾਡੀ ਗੱਲਬਾਤ ਦੀ, ਤੁਹਾਡੀ ਵੇ you talk, ਵੇ ਤੁਹਾਡੀ ਜਿਹੜੀ ਗੱਲਬਾਤ ਦਾ ਤਰੀਕਾ ਤੇ ਥੋੜਾ ਗਾਉਣ ਦਾ ਜਿਹੜਾ ਸਲੀਕਾ ਤੇ ਉਹ ਥੋੜਾ ਜਿਹਾ ਸਾਡੇ ਸਦੀਕ ਸਾਹਿਬ ਨਾਲ ਮਿਲਦਾ। ਤੇ ਤੁਸੀਂ ਕਿੱਦਾਂ ਮਤਲਬ ਉਹਨਾਂ ਨੂੰ ਸੁਣਿਆ ਕਿ ਉਸਤਾਦ ਧਰਿਆ ਸੀ?
ਨਹੀਂ, ਸੁਣਦੇ ਬਹੁਤ ਰਹੇ ਜੀ ਅਸੀਂ।
ਅੱਛਾ ਜੀ।
ਸੁਣ ਕੇ ਬਸ ਉਹ ਸੁਣ ਕੇ ਕਸਰ ਹੋਣ ਲੱਗ ਗਈ ਉਹਨਾਂ ਦੀ।
ਵਧੀਆ ਗੱਲ ਆ।
ਫਿਰ ਸਟੇਜਾਂ ਤੇ ਫਰਮਾਇਸ਼ ਆ ਜਾਂਦੀ ਹੈ, ਲਾ ਦਿੰਦੇ ਆਂ ਅਸੀਂ। ਮੈਂ ਜ਼ਿਆਦੇ ਮਤਲਬ ਗਾਇਕੀ ਨੂੰ ਇਹਨਾਂ ਦੀ ਪਸੰਦ ਕਰਦਾ ਸੀ।
ਠੀਕ ਹੈ ਜੀ।
ਲੇਖਣੀ ਮੈਂ ਦੀਦਾਰ ਸੰਧੂ ਦੀ ਪਸੰਦ
ਕਿਆ ਬਾਤ ਆ। ਪਰ ਏਦਾਂ ਆ, ਦੇਖੋ ਅੱਜ ਇੱਕ ਗੱਲ ਤਾਂ ਪੱਕੀ ਹੋ ਗਈ ਆ, ਜੇ ਮੁਹੰਮਦ ਸਦੀਕ, ਰਣਜੀਤ ਕੌਰ, ਪਰ ਅੱਜ ਖਾਸ ਕਰਕੇ ਜਿੰਨੇ ਤੁਸੀਂ ਸਾਨੂੰ ਦੇਖ ਰਹੇ ਨਾ, ਮੁਹੰਮਦ ਸਦੀਕ ਦੀ ਗੱਲ ਤਾਂ ਗੱਲਬਾਤ ਚੱਲ ਜਾਣੀ ਆ, ਤਾਂ ਬੀਬਾ ਰਣਜੀਤ ਕੌਰ ਮੈਂ ਹੁਣ ਲਾਲੀ ਜੀ ਨੂੰ ਕਹਿ ਦੇਣੀ ਆ, ਤੇ ਮੈਂ ਕਹੂੰਗਾ ਵੀ ਉਹਨਾਂ ਦਾ ਕੋਈ ਵੀ ਜ਼ਿੰਦਾਬਾਦ ਵਾਲਿਆਂ ਲਈ ਤੁਸੀਂ ਦੋਵੇਂ ਇੱਕ ਉਹਨਾਂ ਦਾ ਕੋਈ ਵੀ ਗਾਣਾ।
ਜੀ, ਜ਼ਰੂਰ।
ਆਉਣ ਦਿਓ।
ਹੋ ਚਰਖੀ ਰੰਗੀਨ ਦਰਵਾਜ਼ੇ ਵਿੱਚ ਚੜ੍ਹਾ ਕੇ, ਚਰਖੀ ਰੰਗੀਨ, ਚਰਖੀ ਰੰਗੀਨ, ਚਰਖੀ ਰੰਗੀਨ ਦਰਵਾਜ਼ੇ ਵਿੱਚ ਚੜ੍ਹਾ ਕੇ, ਬਹਿ ਕੇ ਲੰਮੇ ਲੰਮੇ ਪਾਵੇਂ ਬਿੱਲੋ ਤੰਦ ਨੀ, ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ, ਹੋ ਰਹੀਂ ਬਚ ਕੇ ਹਾਨਣੇ।
ਸਾਹਮਣੀ ਗਲੀ 'ਚ ਜਦੋਂ ਪਿੰਡ ਦਾ ਸ਼ੌਕੀਨ ਕੋਈ, ਸਾਹਮਣੀ ਗਲੀ 'ਚ ਜਦੋਂ ਪਿੰਡ ਦਾ ਸ਼ੌਕੀਨ ਕੋਈ, ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਹਾਏ ਮਾਰ ਕੇ ਖੰਗੂਰਾ ਜਾਂਦਾ ਲੰਘ ਵੇ, ਮੇਰੇ ਬਸ ਨਾ ਗੱਭਰੂਆ, ਪੈਂਦੀ ਐ ਛਣਕ ਮੇਰੀ ਵੰਗ ਵੇ, ਮੇਰੇ ਬਸ ਨਾ ਗੱਭਰੂਆ, ਪੈਂਦੀ ਐ ਛਣਕ ਮੇਰੀ ਵੰਗ ਵੇ, ਮੇਰੇ ਬਸ ਨਾ ਗੱਭਰੂਆ।
ਹੋ ਵੇਖੀਂ ਕਿਤੇ ਵੇ ਨਾ ਜਾਈਂ ਨਜ਼ਰਾਂ ਲਵਾ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਪਿਆਰ ਦੇ ਪਵਾੜਿਆਂ 'ਚ ਜਿੰਦ ਦਾ ਗੁਲਾਬੀ ਫੁੱਲ ਬਣ ਜਾਂਦਾ ਬਿੱਲੋ ਗੁਲਕੰਦ ਨੀ। ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ, ਹੋ ਰਹੀਂ ਬਚ ਕੇ ਹਾਨਣੇ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਤਾੜੀਆਂ ਤਾਂ ਮੈਂ ਵਜਾਉਣੀਆਂ ਵਜਾਉਣੀਆਂ, ਖਾਸ ਕਰਕੇ ਜ਼ਿੰਦਾਬਾਦ ਦੇ ਨੇ ਅੱਜ ਵਿਊ ਤੁਹਾਨੂੰ ਦੇਖ ਰਹੇ ਨਾ, ਇਸ ਗੱਲ ਦੀ ਪੱਕੀ ਆ, ਉਹ ਜਿੱਥੇ ਜਿੱਥੇ ਬੈਠੇ ਪੂਰੇ ਤੁਹਾਨੂੰ ਮੈਂ ਸੋਸ਼ਲ ਮੀਡੀਆ ਦੇ ਨਾਲ ਨਾਲ ਦੇਖ ਰਿਹਾ, ਉਹ ਤੁਹਾਨੂੰ ਤੁਹਾਡੇ ਦੋਵੇਂ ਜੋੜੀਆਂ ਲਈ ਔਰ ਦਿਲ ਦੇ ਦਿਲ ਸਿੱਟੀ ਜਾਂਦੇ ਆ। ਤੇ ਖਾਸ ਕਰਕੇ ਜਿਹੜਾ ਇਹ ਗਾਣਾ ਆ, ਰਾਜੇ ਬਾਈ ਜੀ, ਪ੍ਰੀਤ ਜੀ, ਇਹ ਗਾਣਾ ਸਦਾ ਬਹਾਰ ਗਾਣਾ ਆ। ਤੇ ਖਾਸ ਕਰਕੇ ਜੇ ਜਵਾਨ ਤੋਂ ਲੈ ਲਈਏ ਤਾਂ ਕੋਈ ਅੱਜ ਦਾ ਯੰਗ ਬਲੱਡ ਵੀ ਨਾ, ਉਹ ਵੀ ਇਹ ਗਾਣੇ ਨੂੰ ਸੁਣਦਾ ਆ। ਤੇ ਨਾਲ ਨਾਲ ਆਪਾਂ ਹੌਲੀ ਹੌਲੀ ਪ੍ਰੋਗਰਾਮ ਨੂੰ ਆਪਾਂ ਅੱਗੇ ਵਧਾ ਰਹੇ ਆ। ਤੇ ਮੈਂ ਕਹੂੰਗਾ ਵੀ ਖਾਸ ਕਰਕੇ ਅੱਜ ਨਾ, ਅੱਜ ਮੈਂ, ਤੁਸੀਂ ਬੈਠੇ ਆ, ਤੁਸੀਂ ਉਸਤਾਦ ਲੋਕ ਬੈਠੇ ਆ, ਤੁਸੀਂ ਵੀ ਪੂਰੇ ਉਸਤਾਦਾਂ ਦੇ ਚੰਡੇ ਹੋਏ ਆ, ਤੇ ਲਾਲੀ ਜੀ ਤੁਸੀਂ ਵੀ ਪੂਰੇ ਸਮੇਂ ਤੋਂ ਐਨ ਪੂਰਾ ਥੰਮ੍ਹ ਤੁਸੀਂ ਵੀ ਪੂਰਾ ਮੱਲ੍ਹਿਆ ਹੋਇਆ ਆ। ਤੇ ਮੈਂ ਕਹੂੰਗਾ ਵੀ ਮੈਂ ਹੁਣ ਕਿੱਥੋਂ ਕਿੱਥੋਂ ਗੱਲ ਕਰਾਂ। ਹੁਣ ਇੱਕ ਗੱਲ ਨੂੰ, ਇੱਕ ਤਾਂ ਪੱਕੀ ਹੋ ਚੁੱਕੀ ਹੈ ਗੱਲ ਬਈ Raja Sidhu, Raja Sidhu, ਪਹਿਲਾਂ ਤਾਂ ਮੈਂ ਪਰਸਨਲੀ ਤੁਸੀਂ ਸਟੂਡੀਓ ਜ਼ਿੰਦਾਬਾਦ ਤੇ ਆਏ ਆ, ਮੈਂ ਤੁਹਾਡਾ ਨਾ ਇੱਕ ਦਿਲੋਂ ਧੰਨਵਾਦ ਜ਼ਰੂਰ ਕਰੂੰਗਾ, ਖਾਸ ਕਰਕੇ ਜਦੋਂ ਕਿਸਾਨੀ ਮੋਰਚਾ ਲੱਗਾ ਹੈ, ਉਸ ਮੋਰਚੇ ਦੇ ਵਿੱਚ ਰਾਜਾ ਜੀ ਜੋ ਤੁਸੀਂ ਉਹ ਪਹਿਲ ਕਦਮੀ ਕੀਤੀ ਆ। ਹਾਂਜੀ। ਜਿੱਦਾਂ ਆਪਣੇ ਵੱਡੇ ਕਹਿੰਦੇ ਹੁੰਦੇ ਸੀ, ਹਾਂਜੀ, ਹਾਂਜੀ। ਇੱਕ ਕਹਿੰਦੇ ਪਿੜ ਬਣਾਉਣੀ ਔਖੀ ਆ, ਉਹ ਜਿਹੜਾ ਘੜ ਗਿਆ ਤੇ ਉਹ ਸਮਝ ਲਓ ਅੜ ਗਿਆ ਦੇ ਨਾਲ ਚੜ੍ਹ ਗਿਆ। ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਉਹਦੇ ਥੋੜ੍ਹੀ ਜਿਹੀ ਗੱਲਬਾਤ ਕਰ ਸੁਣਾਓ।
ਆਉਂਦੀ ਕੁੜੀਏ ਨੀ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛੈਣੇ ਨੀ, ਅੰਨਦਾਤਾ ਖੇਤੀ ਛੱਡ ਜੂ, ਮੱਝ ਮਰ ਜੂ ਚਿੱਚੜ ਵੀ ਨੀ ਰਹਿਣੇ ਨੀ, ਅੰਨਦਾਤਾ ਖੇਤੀ ਛੱਡ ਜੂ।
ਆਉਂਦਾ ਮੁੰਡਿਆ ਵੇ ਜਾਂਦਾ ਮੁੰਡਿਆ, ਆਉਂਦਾ ਮੁੰਡਿਆ ਜਾਂਦਾ ਮੁੰਡਿਆ, ਚੱਕ ਲਿਆ ਬਾਜ਼ਾਰ ਵਿੱਚੋਂ ਬੱਲੇ ਵੇ, ਲੀਡਰਾਂ ਨੇ ਦੇਸ਼ ਖਾ ਲਿਆ, ਲੋਕੀ ਬਾਹਰਲੇ ਮੁਲਕ ਨੂੰ ਚੱਲੇ ਵੇ, ਲੀਡਰਾਂ ਨੇ ਦੇਸ਼ ਖਾ ਲਿਆ।
ਓ ਆਉਂਦੀ ਕੁੜੀਏ ਨੀ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਛਾਬਾ ਨੀ, ਗਊਆਂ ਦਾ ਪਿਸ਼ਾਬ ਵੇਚ ਗਿਆ ਸਾਡੇ ਦੇਸ਼ ਦਾ ਟੀ ਰਾਜਾ ਇੱਕ ਬਾਬਾ ਨੀ, ਗਊਆਂ ਦਾ ਪਿਸ਼ਾਬ ਵੇਚ ਗਿਆ।
ਕਿਆ ਬਾਤ, ਕਿਆ!
ਆਉਂਦੀ ਕੁੜੀਏ ਨੀ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਦੋਣਾ ਨੀ, ਪਾਣੀ ਦੀ ਬੋਤਲ 20ਾਂ ਦੀ, ਸਾਡਾ 15 ਰੁਪਈਏ ਕਿੱਲੋ ਝੋਨਾ ਨੀ, ਪਾਣੀ ਦੀ ਬੋਤਲ 20ਾਂ ਦੀ।
ਕਿਆ ਬਾਤ। ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ!
ਏਅਰਪੋਰਟ ਤੇ ਤਾਂ 150 ਦੀ ਮਿਲਦੀ ਹੈ।
ਹਾਂ, ਬਿਲਕੁਲ ਸਹੀ ਗੱਲ ਆ, ਪਰ ਸਸਤੀ, ਸਸਤੀ, ਬਿਲਕੁਲ ਸਹੀ ਆ, ਸਹੀ ਗੱਲ ਆ ਤੁਹਾਡੀ ਰਾਜਾ ਜੀ।
ਉਹ ਵੀ ਸਸਤੀ ਤੋਂ ਸਸਤੀ।
ਗੱਲ ਦੇਖੋ, ਤੁਸੀਂ ਖਾਸ ਕਰਕੇ ਜਦੋਂ ਉਹ ਕਿਸਾਨੀ ਮੋਰਚਾ ਲੱਗਾ, ਉਹਦੇ ਵਿੱਚ ਇੱਕ
ਮੈਂ ਭਾਜੀ 2002 ਤੋਂ, ਵੈਸੇ ਮੈਂ 95 ਤੋਂ ਸ਼ੁਰੂ ਕਰਿਆ, 2000 ਤੋਂ, 2002 ਤੋਂ ਨਹੀਂ, 2000 ਤੋਂ ਕਿਹੜੀ ਵੀ ਮੇਰੀ ਕੈਸਟ ਆਉਂਦੀ ਸੀ, ਜਿਹੜੀ ਮਰਜ਼ੀ, ਇੱਕ ਗਾਣਾ ਕਿਸਾਨਾਂ ਦਾ ਹੁੰਦਾ ਸੀ।
ਨਹੀਂ, ਨਹੀਂ, ਆਈ ਸਲੂਟ you. ਇਹ ਤਾਂ ਚਾਹੀਦਾ ਕਿਉਂ, ਖਾਸ ਕਰਕੇ ਸਾਨੂੰ ਉਹ ਇੱਕ ਅੰਨਦਾਤਾ।
ਆਪਾਂ ਆਏ ਵੀ ਉੱਧਰੋਂ ਹੀ ਆ ਨਾ।
ਬਿਲਕੁਲ, ਬਿਲਕੁਲ। ਤੇ ਆਪਾਂ ਨਾਲ ਨਾਲ ਮੈਂ ਕਹੂੰਗਾ ਥੋੜ੍ਹਾ ਜਿਹਾ ਹੋਰ ਤੁਹਾਡੇ ਨਾਲ, ਮੈਂ ਥੋੜ੍ਹੀ ਜਿਹੀ ਮੇਰੇ ਮਨ 'ਚ ਹੋਰ ਇੱਕ ਗੱਲਬਾਤ ਮੇਰੇ ਮਨ 'ਚ ਆਈ ਆ ਵੀ ਤੁਸੀਂ ਜਦੋਂ ਫਿਰ ਗਾਇਕੀ ਪਹਿਲਾਂ ਸ਼ੁਰੂ ਕੀਤੀ ਕਿ ਲਿਖਣਾ ਪਹਿਲਾਂ ਸ਼ੁਰੂ ਕੀਤਾ?
ਮੇਰਾ ਇਕੱਠਾ ਹੀ ਹੋ ਗਿਆ ਜੀ। ਮੇਰੇ ਰਿਕਾਰਡ ਮੇਰਾ ਪਹਿਲਾਂ ਬਲਕਾਰ ਸਿੱਧੂ ਬਾਈ ਗੋਰਾ ਚੱਕ ਵਾਲਾ ਜੀ।
ਅੱਛਾ ਜੀ।
ਹਾਕਮ ਬਕਸਰੀ ਵਾਲਾ ਜੀ, ਇਹਨਾਂ ਦੇ ਆਵਾਜ਼ ਚ ਰਿਕਾਰਡ ਤਾਂ ਹੋ ਗਏ ਸੀ ਮੇਰੇ ਗਾਣੇ। ਫਿਰ ਮੈਂ ਗਾਣੇ ਜ਼ਿਆਦਾ ਦੇਣੇ ਬੰਦ ਕਰਤੇ ਸੀ, ਮੈਨੂੰ ਪਤਾ ਲੱਗ ਗਿਆ ਵੀ ਹੁਣ ਤੈਨੂੰ ਲੋੜ ਪਊ ਇਹਨਾਂ ਦੀ।
ਨਹੀਂ, ਨਹੀਂ, ਬਿਲਕੁਲ ਬਹੁਤ ਵਧੀਆ ਗੱਲ ਆ। ਕਹਿੰਦੇ ਹੁੰਦੇ ਆ, ਮੈਂ ਵੀ ਜਦੋਂ, ਤੁਹਾਨੂੰ ਵੀ ਪਤਾ, ਜਦੋਂ ਹੁਣ ਮੈਂ, ਪ੍ਰੀਤ ਜੀ ਨੂੰ ਤਾਂ ਪਤਾ ਸਾਰਾ, ਰਾਜਾ ਜੀ ਤੁਹਾਨੂੰ ਵੀ, ਕਿਉਂ ਆਪਣਾ ਤਾਂ ਸਿੱਧੀ ਆਪ, ਮੈਂ ਵੀ ਖੁੱਲ੍ਹੀ ਕਿਤਾਬ ਹਾਂ ਤੇ ਮੈਂ ਵੀ ਜ਼ਿੰਦਗੀ ਦੇ ਵਿੱਚ ਖਾਸ ਕਰਕੇ ਐਦਾਂ ਦਾ ਹੀ ਕੁਛ ਕਰਦਾ ਤੇ ਮੈਂ ਵੀ ਕੁਛ ਨਾ, ਜਦੋਂ ਮੈਂ ਆਪਣੇ ਇਸ ਅਦਾਰੇ ਨੂੰ ਸ਼ੁਰੂ ਕੀਤਾ ਤੇ ਇਹਦੇ ਤੁਹਾਡੇ ਆਦੇ ਸੱਜਣ ਮਿੱਤਰ ਨਾਲ ਗੱਲ ਹੋਈ ਤੇ ਮੈਨੂੰ ਉਹਨਾਂ ਨੇ ਜਦੋਂ ਗੱਲ ਕਹੀ, ਮੈਂ ਕਿਹਾ ਬਾਈ ਐਦਾਂ ਐਦਾਂ ਕਰਨ ਲੱਗਾ, ਕਹਿੰਦੇ ਮੇਜਰ ਸਿਆਂ ਸਵਰਗ ਦੇਖਿਆ? ਤੇ ਜਦੋਂ ਮੈਨੂੰ ਉਹ ਵਰਡ ਉਹਨਾਂ ਨੇ ਸਵਰਗ ਦੇਖਿਆ ਕਿਹਾ, ਤੇ ਫਿਰ ਮੈਨੂੰ ਕਹਿੰਦੇ ਜੇ ਸਵਰਗ ਦੇਖਣਾ ਤਾਂ ਮਰਨਾ ਪੈਣਾ। ਤੇ ਮੈਂ ਹੁਣ ਆਪ ਇਸ ਕੰਮ 'ਚ ਵੜਿਆ।
ਨਹੀਂ, ਨਹੀਂ,
ਤੇ ਕਹਿੰਦੇ ਹੁੰਦੇ ਮਿਹਨਤ ਕਰਨੀ ਪੈਂਦੀ ਆ।
ਕਰਨੀ ਪੈਂਦੀ।
ਜੇ ਝੰਡਾ ਬਿਲਕੁਲ।
ਕਲਾਕਾਰੀ ਹੈ ਜੀ ਬਹੁਤ ਤਕੜੀ। ਕਲਾਕਾਰੀ ਤੇ ਵੀ ਬਹੁਤ ਉੱਤੇ ਦਾ ਕੰਮ ਹੈ।
ਬਿਲਕੁਲ ਰਾਜਾ ਜੀ, ਖਾਸ ਕਰਕੇ ਹਾਂ, ਤੇ ਹਾਂ ਰਾਜਾ ਜੀ, ਗੱਲ ਇੱਕ ਆ ਵੀ ਜਦੋਂ ਤੁਸੀਂ ਖਾਸ ਕਰਕੇ ਮੈਂ ਜਦੋਂ ਤੁਹਾਨੂੰ ਫਰੋਲ ਰਿਹਾ ਸੀ ਕੁਛ ਤੁਹਾਡੀ ਜ਼ਿੰਦਗੀ ਲਈ, ਕੁਛ ਤੁਹਾਡੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀ ਰਾਜਾ ਜੀ, ਉਹਦੇ ਵਿੱਚ ਨਾ ਤੁਹਾਡਾ ਇੱਕ ਊਧਮ ਸਿੰਘ, ਵਾਰਾਂ ਮੈਂ ਵੀ ਬਹੁਤ ਸੁਣੀਆਂ, ਤੁਸੀਂ ਵੀ ਪ੍ਰੀਤ ਜੀ, ਤੁਸੀਂ ਵੀ ਸੁਣੀਆਂ ਆ।
ਪੜ੍ਹਨਾ ਪੈਂਦਾ ਨਾਲ ਨਾਲ।
ਆਪਾਂ ਖਾਸ ਕਰਕੇ ਅੱਜ ਉਹ ਜਿਹੜਾ ਅਮਰ ਸਾਡਾ ਸ਼ਹੀਦ ਆ, ਤੇ ਮੈਂ ਕਹੂੰਗਾ ਥੋੜ੍ਹਾ ਜਿਹਾ ਤੁਹਾਡੀ
ਮੈਂ ਇਹ ਪਹਿਲਾਂ ਗੀਤ ਲਿਖਿਆ ਸੀ ਜਿਹੜਾ ਮੈਂ ਇਹਦਾ ਸੁੱਚੇ ਸੂਰਮੇ ਦੀ ਕੰਪੋਜੀਸ਼ਨ ਦਿੱਤੀ ਇਹਨੂੰ।
ਅੱਛਾ ਜੀ।
ਇਹ ਸੁੱਚਾ ਸੂਰਮਾ ਹੈ ਵੀ ਸੁੱਚਾ ਸੂਰਮਾ ਵੀ ਸਾਡਾ ਨਾਇਕ ਹੈ ਨਾ।
ਬਿਲਕੁਲ।
ਤੇ ਇਹ ਤਾਂ ਫਿਰ ਸ਼ਹੀਦਾਂ 'ਚ ਆ ਜਾਂਦੇ ਆ।
ਬਿਲਕੁਲ।
ਤੇ ਇਹ ਮੈਂ ਫਿਰ ਇਹਨੂੰ ਪੜ੍ਹਿਆ, ਊਧਮ ਸਿੰਘ ਬਾਰੇ ਸਾਰਾ ਪੜ੍ਹ ਕੇ ਫਿਰ ਮੈਂ ਲਿਖਿਆ ਹੈ।
ਠੀਕ ਹੈ ਜੀ।
ਊਧਮ ਸਿੰਘ ਜਦੋਂ ਸੁਨਾਮ ਦੇ ਵਿੱਚ ਪੈਦਾ ਹੋਇਆ ਤੇ ਲੋਕਾਂ ਨੂੰ ਕੀ ਪਤਾ ਸੀ ਕਿ ਇੱਕ ਨਾ ਇੱਕ ਦਿਨ ਇਹ ਬਾਲਕ ਮਹਾਨ ਗਦਰ ਇਨਕਲਾਬੀ ਸਾਬਤ ਹੋਵੇਗਾ। ਸੁਨਾਮ ਤੋਂ ਜਾ ਕੇ ਗੁਰੂਆਂ ਪੀਰਾਂ ਦੀ ਧਰਤੀ ਪਵਿੱਤਰ ਅੰਮ੍ਰਿਤਸਰ ਸਾਹਿਬ ਵਿਖੇ ਜਵਾਨ ਹੋਇਆ। 13 ਅਪ੍ਰੈਲ 1919 ਨੂੰ ਜੋ ਕਹਿਰ ਜਨਰਲ ਡਾਇਰ ਨੇ ਨਿਹੱਥੇ ਲੋਕਾਂ ਦੀ ਜਾਨ ਲੈ ਕੇ ਵਰਤਾਇਆ, ਉਹ ਸਰਦਾਰ ਊਧਮ ਸਿੰਘ ਦੇ ਦਿਲ ਤੇ ਇੱਕ ਡੂੰਘੀ ਸੱਟ ਮਾਰ ਗਿਆ। ਸੁਣਨਾ ਜਰਾ ਗੌਰ ਨਾਲ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਘੁੰਮਦਾ ਹੋਇਆ ਪੰਜਾਬ ਦਾ ਬੱਬਰ ਸ਼ੇਰ ਸ਼ਹੀਦ ਊਧਮ ਸਿੰਘ ਵੈਰੀਆਂ ਦੀ ਹਿੱਕ 'ਚ ਕਿਵੇਂ ਗੋਲੀਆਂ ਮਾਰਦਾ ਏ। ਹੋ ਮਿਲ ਕੇ ਸੁਨਾਮ ਭੈਣ ਆਸ ਕੌਰ ਨੂੰ, ਜਾ ਕੇ ਕਸ਼ਮੀਰ ਹੋ ਗਿਆ ਲਾਹੌਰ ਨੂੰ। ਉੱਥੋਂ ਨੇ ਪਾਸਪੋਰਟ ਬਣਾ ਲਿਆ, ਉੱਥੋਂ ਨੇ ਪਾਸਪੋਰਟ ਬਣਾ ਲਿਆ, ਯੂਰਪ ਦੇ ਦੇਸਾਂ ਨੂੰ ਉਡਾਰੀ ਲਾ ਗਿਆ।
ਕਿਆ ਬਾਤ ਆ, ਕਿਆ ਬਾਤ ਆ।
ਸਾਰੀ ਸਟੋਰੀ ਗਾਣੇ ਦੇ ਵਿੱਚ।
ਨਹੀਂ, ਖਾਸ ਕਰਕੇ ਜਿੰਨੇ ਵੀ ਅੱਜ ਜਿੰਦਾਬਾਦ ਸਾਨੂੰ ਦੇਖਦੇ ਨੇ, ਇਹ ਗਾਣਾ ਆਲਰੇਡੀ ਬਹੁਤ ਵਧੀਆ ਔਰ ਚੱਲਿਆ, ਔਰ ਖਾਸ ਕਰਕੇ ਅੱਜ ਤੁਹਾਡੀ ਆਵਾਜ਼ ਦੇ ਥਰੂ ਉਸ ਮਹਾਨ ਸ਼ਹੀਦ ਨੂੰ ਵੀ ਆਪਾਂ ਸ਼ਰਧਾਂਜਲੀ ਦੇਣੀ ਆ।
ਹਾਂਜੀ, ਚੰਗੀਆਂ
ਖਾਸ ਕਰਕੇ, ਹਾਂ, ਚੰਗੀ ਚੀਜ਼ ਕਹਿੰਦੇ, ਚੰਗਾ ਬੀਜੋਗੇ ਤੇ ਚੰਗਾ ਵੱਢਾਂਗੇ। ਤੇ ਪ੍ਰੀਤ ਜੀ, ਤੇ ਤੁਸੀਂ ਵੀ ਬੈਠੇ ਹੋਏ ਆ, ਤੇ ਮੈਂ ਕਹੂੰਗਾ ਵੀ ਨਾਲ ਨਾਲ ਬੀਬੀਆਂ ਭੈਣਾਂ ਵੀ ਘਰ ਬੈਠੀਆਂ ਹੋਈਆਂ, ਉਹ ਦੇਖ ਰਹੀਆਂ ਟੀਵੀ ਜ਼ਿੰਦਾਬਾਦ ਨੂੰ, ਤੇ ਉਹ ਕਹਿੰਦੇ ਵੀ ਨਾਲ ਪ੍ਰੀਤ ਜੀ, ਪ੍ਰੀਤ ਜੀ, ਕੁਛ ਤੁਹਾਡੇ ਮਨ ਦਾ ਕੋਈ ਗੱਲਬਾਤ, ਕੋਈ ਤੁਹਾਨੂੰ ਕੋਈ ਗਾਣਾ ਆਉਣ ਦਿਓ, ਕੋਈ ਪਿਆਰਾ ਜਿਹਾ ਗਾਣਾ ਜ਼ਿੰਦਾਬਾਦ ਲਈ।
ਹਾਂਜੀ, ਜ਼ਰੂਰ। ਹੋ ਗੁੱਤ ਡੰਗਦੀ ਸਪੇਰੇ, ਅੱਗ ਆਉਂਦੀ ਨਹੀਂ ਓ ਨੇੜੇ। ਗੁੱਤ ਡੰਗਦੀ ਸਪੇਰੇ, ਅੱਗ ਆਉਂਦੀ ਨਹੀਂ ਓ ਨੇੜੇ। ਆ ਦੁੱਕੀ ਤਿੱਕੀ ਸਭ ਮੈਥੋਂ ਰਹਿੰਦੇ ਆ ਪਰੇ, ਦੁੱਕੀ ਤਿੱਕੀ ਸਭ ਮੈਥੋਂ ਰਹਿੰਦੇ ਆ ਪਰੇ। ਇੱਕ ਰੱਬ ਦੀ ਆ ਓਟ, ਦੂਜੀ ਜੱਟ ਦੀ ਸਪੋਰਟ, ਜੱਟ ਅੱਤ ਨਾ ਕਰੇ ਤਾਂ ਦੱਸ ਹੋਰ ਕੀ ਕਰੇ। ਰੱਬ ਦੀ ਆ ਓਟ, ਦੂਜੀ ਜੱਟ ਦੀ ਸਪੋਰਟ, ਜੱਟ ਅੱਤ ਨਾ ਕਰੇ ਤਾਂ ਦੱਸ ਹੋਰ ਕੀ ਕਰੇ।
ਨਾਲ ਨਾਲ ਸਾਨੂੰ ਸੋਸ਼ਲ ਮੀਡੀਆ ਤੇ ਸਾਰੇ ਤੁਸੀਂ ਦੇਖ ਰਹੇ ਹੋ ਤੇ ਉਹ ਕਹਿੰਦੇ ਵੀ ਮੇਜਰ ਬਾਈ ਭੁੱਲ ਨਾ ਜਾਇਓ ਵੀ ਗਾਣਾ, ਖਾਸ ਕਰਕੇ ਦੀਦਾਰ ਸੰਧੂ ਸਾਹਿਬ ਦੇ ਸਾਨੂੰ ਗਾਣੇ ਦੀ ਫਰਮਾਇਸ਼ ਆਈ ਆ ਤੇ ਖਾਸ ਕਰਕੇ ਮੈਂ ਕਹੂੰਗਾ ਉਹਨਾਂ ਤੁਹਾਨੂੰ ਦੋਵਾਂ ਨੂੰ ਸਤਿ ਸ੍ਰੀ ਅਕਾਲ ਵੀ ਕਹੀ ਆ। ਉਹ ਕਹਿੰਦਾ ਭੁੱਲਿਓ ਨਾ, ਦੀਦਾਰ ਜੀ ਦੇ ਗਾਣੇ ਦੀ ਫਰਮਾਇਸ਼ ਆਈ, ਉਹ ਮੋੜਾ ਪੂਰੀ ਕਰ।
ਮੇਰੀ ਹਿੱਕ ਤੇ ਚਿਰਾਗ ਬਾਲ ਚੱਲਿਓ।
ਨੀ ਕਾਹਦੀ ਨਜ਼ਰਾਂ ਤੇ ਨਜ਼ਰ ਪਈ।
ਹਾਏ ਵੇ ਮੇਰੀ ਹਿੱਕ ਤੇ ਚਿਰਾਗ ਵਾਲ ਚੱਲਿਓ।
ਕਾਹਦੀ ਨਜ਼ਰਾਂ ਤੇ ਨਜ਼ਰ ਪਈ?
ਕਾਹਤੋਂ ਕੀਤੀ ਨਾ ਹਵਾਲੇ ਜਿੰਦ ਯਾਰ ਦੇ?
ਨੀ ਤੂੰ ਅੱਲ੍ਹੜ ਪੁਣੇ ਚ ਖੁੰਝ ਗਈ।
ਹਾਏ ਮੈਂ ਕਾਹਤੋਂ ਕੀਤੀ ਨਾ ਹਵਾਲੇ ਜਿੰਦ ਯਾਰ ਦੇ?
ਨੀ ਤੂੰ ਅੱਲ੍ਹੜ ਪੁਣੇ ਚ ਖੁੰਝ ਗਈ।
ਮੇਰੀ ਜ਼ਿੰਦਗੀ ਬਚਾ ਦੇ ਵੇ ਕਲੇਜੇ ਠੰਡ ਪਾ ਦੇ, ਜ਼ਿੰਦਗੀ ਬਚਾ ਦੇ ਵੇ ਕਲੇਜੇ ਠੰਡ ਪਾ ਦੇ ਮਿੱਤਰਾ। ਹਾਏ ਛੱਡ ਕੇ ਨਾ ਜਾਈਂ ਚੰਨ ਵੇ।
ਜਿਵੇਂ ਰੰਗਾਂ ਵਿੱਚੋਂ ਰੰਗ ਸੋਹਣੀ ਨਾਰ ਦਾ।
ਮੇਰੀ ਅੱਖਾਂ ਵਿੱਚੋਂ ਅੱਖ ਸੁਰਮਈ।
ਕਾਹਤੋਂ ਕੀਤੀ ਨਾ ਹਵਾਲੇ ਜਿੰਦ ਯਾਰ ਦੇ?
ਰੱਤ ਸਿਖਰ ਦੁਪਹਿਰੇ ਝੱਟ ਲਈ।
ਨੀ ਕਾਹਤੋਂ ਕੀਤੀ ਨਾ ਹਵਾਲੇ ਜਿੰਦ ਯਾਰ ਦੇ?
ਹਾਏ ਵੇ ਰੱਤ ਸਿਖਰ ਦੁਪਹਿਰੇ ਝੱਟ ਲਈ।
ਨਿੱਕੀ ਨਿੱਕੀ ਭੂਰ ਨਾ ਰਹਿਣ ਦਿੰਦੀ ਦੂਰ ਬੱਲੀਏ, ਨੀ ਚੰਨ ਉੱਤੇ ਆ ਗਈ ਬੱਦਲੀ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਮੈਂ ਆਸ ਕਰ ਰਿਹਾ ਵੀ ਅੱਜ ਦੀ ਜਿਹੜੀ ਇੰਟਰਵਿਊ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗ ਰਹੀ ਹੋਣੀ ਆ। ਤੇ ਨਾਲ ਨਾਲ ਆਪਾਂ ਖਾਸ ਕਰਕੇ ਜੇ ਆਪਾਂ ਪ੍ਰੋਗਰਾਮ, ਤੁਹਾਨੂੰ ਵੀ ਪਤਾ ਟੈਕਨੀਸ਼ੀਅਨ ਸਾਹਿਬ ਦੇ ਇਸ਼ਾਰਾ ਜਿਹਾ ਹੋ ਰਿਹਾ ਆ, ਉਹ ਕਹਿੰਦੇ ਮੇਜਰ ਬਾਈ ਆਲਮੋਸਟ ਤੁਹਾਡਾ ਹੁਣ ਐਦਾਂ ਕਰੀਏ ਵੀ ਇਹ ਸਮੇਟ ਲਈਏ, ਕਿਉਂ ਖਾਸ ਕਰਕੇ ਦਰਿਆ ਸਾਡੇ ਕੋਲ ਬੈਠਾ ਹੋਇਆ ਤੇ ਖਾਸ ਤੁਹਾਨੂੰ ਵੀ ਪਤਾ ਆ, ਜੇ ਮੈਂ ਇਹਨਾਂ ਨੂੰ ਖਾਸ ਕਰਕੇ ਇਹ ਦੋ ਜਿਹੜੇ ਬੈਠੇ ਆ ਸਾਡੇ ਕੋਲ ਅੱਜ, ਇਹਨਾਂ ਨੇ ਤਾਂ ਲਾਈਵ ਸਟੇਜਾਂ ਠੋਕ ਠੋਕ ਕੇ 4-4, 5-5 ਘੰਟੇ ਤੁਸੀਂ ਲਾਈਆਂ ਹੋਈਆਂ ਆ। ਤੇ ਮੈਂ ਖਾਸ ਕਰਕੇ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਰਾਜਾ ਬਾਈ, ਲਾਲੀ ਜੀ, ਵੀ ਕਿਉਂ ਟਾਈਮ ਅੱਜ ਕੱਲ੍ਹ ਬਾਹਲਾ ਕਿਸੇ ਕੋਲ ਹੈ ਨਹੀਂਗਾ। ਤੇ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਜ਼ਿੰਦਾਬਾਦ, ਪਹਿਲਾਂ ਤਾਂ ਤੁਸੀਂ ਆਪ ਜੀ ਹੁਣ ਜ਼ਿੰਦਾਬਾਦ ਇੱਥੇ ਤੁਸੀਂ ਕੈਨੇਡਾ ਦੇ ਵਿੱਚ ਆ ਗਏ ਆ। ਰਾਜਾ ਜੀ, ਕਿੰਨਾ ਕੁ ਸਮਾਂ ਸਾਡੇ ਕੋਲ ਆ?
ਬਸ ਜਦੋਂ ਤੁਸੀਂ ਰਿੰਗ ਮਾਰੋ। 9417408055।
ਹਾਂ।
9417408055, ਤੁਸੀਂ ਰਿੰਗ ਮਾਰੋ।
ਤੇ ਰਾਜਾ ਜੀ ਆ ਗਏ। ਠੀਕ ਆ। ਤੇ ਪਹਿਲਾਂ ਤਾਂ ਮੈਂ ਤੁਹਾਡਾ ਦੋਵਾਂ ਦਾ ਧੰਨਵਾਦ ਕਰਨਾ ਵੀ ਤੁਸੀਂ ਜ਼ਿੰਦਾਬਾਦ ਦੇ ਸਟੂਡੀਓ ਚ ਆਏ ਆ ਤੇ ਬਹੁਤ ਚੰਗਾ ਲੱਗਾ। ਦਿਲ ਤਾਂ ਬਹੁਤ ਕਰਦਾ ਵੀ ਤੁਹਾਡੇ ਨਾਲ ਹੋਰ ਖੁੱਲ੍ਹੀਆਂ ਖੁੱਲ੍ਹੀਆਂ ਗੱਲਾਂ ਕਰੀਏ, ਪਰ ਕੀ ਕਰੀਏ, ਟਾਈਮ ਓਨਾ। ਕਹਿੰਦੇ ਸਿਆਣੇ ਕਹਿੰਦੇ ਹੁੰਦੇ ਪ੍ਰੀਤ ਜੀ ਔਰ ਰਾਜਾ ਜੀ, ਔਰ ਕਹਿੰਦੇ ਜਿਹੜਾ ਸਮਾਂ ਹੈ ਨਾ, ਸਮਾਂ ਕਿਸੇ ਦਾ ਮਿੱਤਰ ਨਹੀਂ। ਜੇ ਸਮੇਂ ਦੇ ਨਾਲ ਭੱਜਾਂਗੇ ਤਾਂ ਅੱਗੇ ਪਹੁੰਚਾਂਗੇ। ਤੇ ਖਾਸ ਕਰਕੇ ਪ੍ਰੀਤ ਜੀ, ਮੈਂ ਤੁਹਾਨੂੰ ਕਹੂੰਗਾ ਵੀ ਐਂਡ ਵਿੱਚ ਜ਼ਿੰਦਾਬਾਦ ਲਈ ਕੋਈ ਸੁਥਰਾ ਜਿਹਾ ਮੈਸੇਜ।
ਸੁਥਰਾ ਮੈਸੇਜ ਬਣਦਾ ਆ, ਕਿਉਂਕਿ ਬਹੁਤ ਵਧੀਆ ਪ੍ਰੋਗਰਾਮ ਆ ਤੁਹਾਡਾ Jindabad Tv ਤੇ, ਤੇ ਤੁਸੀਂ ਬਹੁਤ ਵਧੀਆ ਹੋਸਟ ਕਰਦੇ ਹੋ। ਸੋ ਮੈਨੂੰ ਉਮੀਦ ਆ ਸਾਰੇ ਜਾਣੇ ਲਾਈਕ ਕਰੋਗੇ, ਇਹ ਵੀ ਪ੍ਰੋਗਰਾਮ ਕਰੋਗੇ ਤੇ ਹਮੇਸ਼ਾ ਤੁਸੀਂ ਦੇਖਦੇ ਵੀ ਰਹੋਗੇ Jindabad TV.
Thank you, ਮੈਂ ਤੁਹਾਡਾ ਧੰਨਵਾਦ ਕਰਦਾ ਰਾਜਾ ਜੀ, ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਤੁਸੀਂ ਵੀ ਥੋੜ੍ਹਾ ਜਿਹਾ, ਜਿੱਦਾਂ ਨਹੀਂ ਕਹਿੰਦੇ ਤੁਸੀਂ ਜੋ ਗਰਦਾਂ ਠਾਲੀਆਂ ਤੇ ਉਦਾਂ ਦੀ ਇੱਕ ਵਾਰੀ ਗਰਦ ਅੱਜ ਜ਼ਿੰਦਾਬਾਦ ਤੇ ਠਾਲ ਜਾਓ।
ਇੱਕ ਵਧੀਆ ਸੁਨੇਹਾ ਜੀ, ਵਧੀਆ ਸਾਫ਼ ਸੁਥਰੀ ਸੋਚ ਰੱਖ ਕੇ ਜਿਹੜਾ ਵੀ ਕੰਮ ਤੁਸੀਂ ਕਰਦੇ ਹੋ, ਉਹ ਜਿਵੇਂ ਬਾਈ ਮੇਜਰ ਕਰ ਰਿਹਾ Jindabad Tv ਤੇ, ਤੇ ਇਹ ਬਹੁਤ ਸਾਫ਼ ਦਿਲ ਦਾ ਇਨਸਾਨ ਹੈ, ਕਿਉਂਕਿ ਗੱਲਬਾਤ ਨਾਲ ਹੀ ਪਤਾ ਲੱਗ ਜਾਂਦਾ ਹੈ ਵੀ ਜਿਹੜਾ ਤੂੰ ਕਹਿੰਦਾ ਤੁਹਾਡੇ ਪੱਲੇ ਹੈ ਸੱਚ ਤਾਂ ਕੋਠੇ ਚੜ੍ਹ ਕੇ ਨੱਚ। ਠੀਕ ਹੈ ਜੀ, ਚੰਗਾ ਸੋਚੋ, ਚੰਗਾ ਹੋਊਗਾ। ਧਰਤੀ ਗੋਲ ਹੈ, ਜੋ ਕੁਛ ਲੋਕਾਂ ਨੂੰ ਦਿਓਗੇ ਤੁਹਾਨੂੰ ਵਾਪਸ ਤੁਹਾਡੇ ਕੋਲੇ ਉਹੀ ਮੁੜ ਕੇ ਆਊਗਾ। ਪਿਆਰ ਕਰੋਗੇ ਪਿਆਰ ਮਿਲੂਗਾ, ਵੱਧ ਕਰੋਗੇ ਵੱਧ ਮਿਲੂਗਾ। ਧੰਨਵਾਦ ਜੀ।
ਮੈਂ ਤੁਹਾਡਾ ਦੋਵਾਂ ਦਾ ਦਿਲੋਂ ਧੰਨਵਾਦ ਕਰੂੰਗਾ। ਲੰਘਦੇ ਵੜਦੇ ਦੇ ਤੁਹਾਡਾ ਆਪਣਾ ਜ਼ਿੰਦਾਬਾਦ ਆ। ਲੰਘਦੇ ਵੜਦੇ ਜਦੋਂ ਮਰਜ਼ੀ ਆਓ, ਤੁਹਾਡੇ ਲਈ ਖੁੱਲ੍ਹੇ ਵਿਹੜੇ ਰੱਖੇ ਆ, ਜਦੋਂ ਮਰਜ਼ੀ ਆਓ ਤੇ ਹਾਜ਼ਰੀਆਂ ਤੁਹਾਡੀਆਂ ਮੈਂ ਕਬੂਲ ਆ ਇੱਥੇ। ਤੇ ਬਹੁਤ ਵਧੀਆ ਮੈਂ ਤੁਹਾਡੇ ਦੋਵਾਂ ਲਈ, ਤੁਹਾਡੇ ਬ੍ਰਾਈਟ ਫਿਊਚਰ ਲਈ ਉਸ ਗੁਰੂ ਮਹਾਰਾਜ, ਉਹ ਖਾਸ ਕਰਕੇ ਸਰਸਵਤੀ ਮਾਤਾ ਦੇ ਕੋਲ ਤੁਹਾਡੇ ਕੰਠ ਲਈ ਮੈਂ ਦੁਆਵਾਂ ਕਰੂੰਗਾ। ਇੱਥੋਂ ਤੁਹਾਡੇ ਦੋਵਾਂ ਤੋਂ ਮੈਂ ਇਜਾਜ਼ਤ ਲੈਣੀ ਆ। ਮੇਰੇ ਵੱਲੋਂ ਤੁਹਾਨੂੰ ਦੋਵਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਐਂਡ 'ਚ ਮੇਰੇ ਵੱਲੋਂ ਵੀ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜੇ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਨਾਲ। ਮੈਨੂੰ ਵੀ ਦਿਓ ਇੱਥੋਂ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।